ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਅਤੇ ਅਸੀਂ ਵੀ ਪ੍ਰਮਾਤਮਾ ਅੱਗੇ ਤੁਹਾਡੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ। ਸੋ ਦੋਸਤੋ, ਅੱਜ ਆਪਾਂ ਚੱਲੇ ਹਾਂ ਆਲੂ ਦੇਖਣ ਬਾਘੇ ਪੁਰਾਣੇ। ਆਪਾਂ ਨੂੰ ਚਾਹੀਦਾ ਸੀਡ LR। ਕਰਤਾਰ ਕੰਪਨੀ ਨਾਲ ਐਗਰੀਮੈਂਟ ਕੀਤਾ ਵਾ, ਉਹਨਾਂ ਨੇ ਆਪਾਂ ਨੂੰ ਚੱਕਣਾ ਇਹ ਦੜਾ। ਸੋ ਇਹਦੇ ਵਿੱਚ ਆਪਾਂ ਨੂੰ ਫਾਇਦਾ ਇਹ ਆ ਵੀ ਜਿਹੜਾ ਆਪਣੇ ਕੋਲੇ ਬੀਜ ਪਿਆ ਵਾ, ਉਹਦੀ ਬੇਕਦਰੀ ਨਾ ਹੋਊਗੀ। ਉਹ ਆਪਾਂ ਜਿਹੜਾ ਲਾ ਕੇ ਆਪਾਂ ਤੋਂ ਬਾਅਦ ਦੇ ਵਿੱਚ ਉਹ ਜਿਹੜੀ ਕੰਪਨੀ ਆ, ਉਹ ਕੱਲਾ ਕੱਲਾ ਦਾਣਾ ਚੱਕੂਗੀ। ਕਰਤਾਰ ਪੋਟੈਟੋ TUBER ਕੰਪਨੀ ਨਾਲ ਆਪਣਾ ਜਿਹੜਾ ਐਗਰੀਮੈਂਟ ਹੋਇਆ। ਬਾਕੀ ਉੱਥੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਆਪਾਂ ਆਲੂ ਦਾ ਜਿਹੜਾ ਸੀਡ ਆ।
ਮੁੜਾਂਗੇ, ਮੈਂ ਕਿਹਾ ਮਾਤਾ ਨਾ ਉੱਤੋਂ ਦੀ ਆ ਜੇ।
ਮਾਤਾ ਨੂੰ ਥੱਲੇ ਦੇ ਦੇ, ਉੱਤੋਂ ਦੀ ਕਿਉਂ ਲੰਘਾਉਣਾ?
ਇਹ ਹੈ ਜੀ ਬਾਘਾ ਪੁਰਾਣਾ।
ਲੰਮੀ ਜਾਲ।
ਉਹ ਲੰਬੀ ਜਾਲ ਆ।
ਆ ਦੂਜੇ ਦਾ।
ਇਹ ਕਿਹੜਾ ਲੱਗਿਆ?
ਫੁਕਰੀ ਸੰਧੂਰੀ ਆ।
ਉਹ ਮੈਕਸ ਮੈਂ ਬੈਠਾ ਨਾ, ਹਨਾ?
ਹਾਂ।
ਮੈਕਸ ਆ।
ਉਹ ਹੀ ਮੰਗਦੇ ਤਾਂ ਭਰਾਵਾ।
ਔਰ ਛਾਈ ਮੜ ਗਈਆਂ ਦੋ ਸਿੱਟੀ ਬੋਲ।
ਇਹ ਕਿੰਨੇ ਗੱਟਿਆਂ ਦਾ ਵਾ?
ਗੱਡੀ 'ਚ ਕਿੰਨੇ ਪੈਣੇ ਆ?
ਇਹ ਮੋਟਾ ਹੈ।
ਇਹ ਬਹੁਤ ਮੋਟਾ ਹੋ ਜਾਂਦਾ, ਐਡਾ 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 ਹੋ ਜਾਂਦਾ ਸਹੀ ਤਾਂ।
ਇਹ ਹੈ ਜੀ ਕੋਲੰਬਾ ਆਲੂ। ਬਹੁਤ ਆ।
ਆ ਕਹਿ ਲਓ ਇਹਨੂੰ, ਕੁਛ ਕਹਿ ਲਓ, ਮਤਲਬ ਹਾਂ, 400 ਦਾ ਇੱਕ, 200 ਦਾ। ਹਾਂ, ਸਾਰਾ ਇਕੱਠਾ ਹੀ ਵੇਚ ਦੇਣਾ। ਚਾਰ ਆ ਲਾਟ ਇੱਥੇ। ਚਲੋ ਦੱਸੋ ਕੀ ਰੇਟ ਕਹਿੰਦੇ ਆ?
ਤੂੰ ਨਹੀਂ ਫੋਨ ਦੇਖ ਸਕਦਾ ਬਾਈ, ਤੂੰ ਡਰਾਈਵਿੰਗ ਕਰ ਰਿਹਾ।
550 ਨੂੰ ਕਹਿੰਦੇ ਆ ਅਸੀਂ ਤਾਂ ਜੀ। ਹਾਂਜੀ। ਅੱਛਾ, ਦੱਸੋ, ਹੁਕਮ ਕਰੋ, ਤੁਸੀਂ ਦੱਸੋ। ਨਹੀਂ, ਤੁਸੀਂ ਦੱਸੋ ਮਾੜਾ ਜਿਹਾ ਤਾਂ ਕੁਛ ਦਾ, ਤੁਸੀਂ ਵੀ ਦੱਸੋ। ਨਹੀਂ, ਦੱਸੋ ਫਿਰ ਤੁਸੀਂ। ਹਾਂ, ਕੀ ਨਹੀਂ, ਅਸੀਂ ਮੰਡੀ ਥੋੜ੍ਹੀ ਦੇਣਾ ਜੀ, ਇਹ ਸੀਡ ਵਧੀਆ ਸੀਡ ਆ, ਅਸੀਂ ਮੰਡੀ ਦੇਣਾ।
ਹੈਲੋ, ਹਾਂਜੀ ਵੀਰ।
ਅੱਛਾ, ਕੀ ਰੇਟ ਦੇਖਿਆ ਹੀ ਨਹੀਂ। ਹਾਂ। ਉਹੀ ਗੱਲਾਂ ਇਹ ਹੁਣ ਤਾਂ ਬਾਈ ਨੇ
300 ਗੱਟਾ ਜਾਣੀ 1000 ਰੁਪਇਆ ਉਹਦੇ ਚ ਮੰਨ ਲਾ, ਹਨਾ?
1000 ਉਹਦੇ 'ਚ ਪਿਆ, 400 ਉਹਦੇ 'ਚ ਪਿਆ, 1400 ਤੇ 400 ਉਹਦੇ 'ਚ ਪਿਆ, 1800। ਉਹ ਅੱਡ ਬੰਦੇ ਨੂੰ ਪੇਮੈਂਟ ਦੇਣੀ ਆ ਆਪਾਂ, ਉਹ ਮੈਨੂੰ ਹੀ ਦੇਣੀ ਆ, ਉਹ 400 ਗੱਟੇ ਦੀ ਜਿਹੜੀ ਆ।
ਕਿਹੜੇ ਦੀ? ਉਹਦੀ?
ਜਿਹੜੀ ਉਹ ਪਿਆ ਉੱਥੇ ਡੀਕੇ 'ਚ।
ਹਾਂ।
ਉਹਦੀ ਤੂੰ ਮੈਨੂੰ ਹੀ ਪਾਉਣੀ ਆ ਪੇਮੈਂਟ।
ਤੇ ਇਹ ਜਿਹੜਾ ਉਹ ਚ ਦੇਖਣਾ ਤਾਰੀ ਵਾਲੇ ਚ, ਹੁਣ ਕਿੱਧਰ ਦੀ ਜਾਣਾ ਪਊਗਾ ਫਿਰ?
ਉਹ ਤੂੰ ਮੈਨੂੰ ਛੱਡ ਕੇ ਆਉਣੀ
ਉਹ ਤਾਂ ਜੈਤੋ ਵਾਲਾ।
ਨਹੀਂ ਨਹੀਂ, ਇੱਥੇ ਪਿਆ ਇੱਕ ਬੁੱਗੀਪੁਰੇ।
ਤਾਰੀ ਵਾਲੇ ਚ ਉਹਦੇ ਨਾਲ ਦਾ ਹੀ ਆ ਮਾਲ ਯਾਰ।
ਕੇਰਾਂ ਦੇਖ ਲਈਏ।
ਡੀਕੇ ਵਾਲਾ ਦੇਖ ਲਾ ਤੂੰ।
ਤਾਰੀ ਵਾਲੇ ਚ ਨਾ ਕੁਆਲਿਟੀ ਨਹੀਂ ਨਿਕਲਦੀ ਬਾਈ, ਤੂੰ ਹੈਂ?
ਨਹੀਂ ਨਹੀਂ, ਇੱਥੇ ਠੀਕ ਆ। ਇੱਥੇ ਕੁਆਲਿਟੀ ਠੀਕ ਆ।
ਕੇਰਾਂ ਦੇਖ ਲੈਨੇ ਹਨਾ। ਮੈਂ ਵੀ ਫੋਟੋਆਂ ਪਾਉਣੀਆਂ ਹੁੰਦੀਆਂ ਗਾ।
ਜੇ ਤੂੰ ਜਾਂਦਾ ਆ ਦੇਖ ਜੀਂ, ਇੱਕ ਹੀ ਲਾਟ ਆ ਉੱਥੇ। ਠੀਕ ਆ, ਜਣਕ ਦਾ।
ਤੇ ਹੋਰ ਕਿਹੜੇ ਚ ਦੇਖਣਾ?
ਇੱਕ ਡੀਕੇ ਚ ਦੇਖ ਜਾ।
ਡੀਕੇ ਚ।
ਹਾਂ, ਤੇ ਬਾਕੀ ਜੇ ਤੂੰ ਲੈਣਾ ਵਾ, ਮੈਨੂੰ ਦੱਸ ਦੇ ਵੀ ਇੰਨਾ ਗੱਟਾ ਲੈਣਾ ਵਾ, ਫਿਰ ਮੈਂ ਉਹ ਲੈ ਲੈਣਾ ਵਾ।
ਮੈਂ ਤੈਨੂੰ ਕਿਹਾ ਤਾਂ ਹੈਗਾ ਵੀ ਮੈਨੂੰ ਘੱਟੋ ਘੱਟ ਨਹੀਂ 3-4 ਹਜ਼ਾਰ ਗੱਟਾ ਚਾਹੀਦਾ।
ਇੱਕ ਗੱਲ ਦੱਸ, ਤਿੰਨ ਜਾਂ ਚਾਰ, ਇਹ 'ਚ ਫਰਕ ਬਹੁਤ ਆ ਕਿ ਨਹੀਂ ਵੀ?
4000 ਗੱਟਾ ਚਾਹੀਦਾ। ਮੈਂ 2000 ਤਾਂ ਦੇਖਣ ਭੇਜਿਆ ਹੋਇਆ ਉਹਨੂੰ ਕੱਲ ਆਲਟੋ ਦੇ ਕੇ।
ਸਹੀ ਗੱਲ ਆ।
ਬਾਅਦ ਤੋਂ 2000 ਗੱਟਾ ਤੈਨੂੰ ਮਿਲ ਜੂ ਬਸ।
2000 ਉਹ ਫਾਈਨਲ ਕਰਨ ਗਿਆ ਹੋਇਆ ਵਾ, ਵੀ ਫਾਈਨਲ ਹੀ ਹੋ ਜਾਣਾ ਬਸ ਉਹਦਾ।
ਹਾਂ, ਮੇਰੇ ਕੋਲੋਂ ਕਿੰਨਾ ਚਾਹੀਦਾ ਤੈਨੂੰ?
ਠੀਕ ਆ। ਤੇਰੇ ਕੋਲੋਂ 3000 ਗੱਟਾ ਮੈਨੂੰ 3500 ਚਾਹੀਦਾ ਹੀ ਚਾਹੀਦਾ।
3500 ਦੇ ਦਿੰਦਾ, 3500 ਨੂੰ ਤੂੰ ਮੇਰੇ ਖਾਤੇ 'ਚ ਲਿਖ ਲਾ ਵੀ ਦੇ ਦੂੰਗਾ ਮੈਂ।
ਬਸ ਠੀਕ ਆ, ਠੀਕ ਆ।
ਵਧੀਆ ਵਧੀਆ ਸੀਡ ਦੇ ਦੂੰਗਾ।
ਹੋ ਸਕਦਾ ਤੇਰੇ ਕੋਲੋਂ 4 ਹੀ ਹੋ ਜੇ, ਜੇ ਮੇਰੇ ਕੱਲ ਨੂੰ ਪਾਰਟੀ ਆ ਗਈ।
3500 ਕਹਿਤਾ ਤਾਂ 3500 ਮਿਲ ਜੂ, ਜਦੋਂ ਚਾਰ ਵਾਲੀ ਗੱਲ ਹੋਈ ਉਦੋਂ ਚਾਰ ਵਾਲੀ ਦੇਖ।
ਮੈਂ ਤੈਨੂੰ ਦੱਸਦਾ ਚੱਕਰ ਪਤਾ ਕੀ ਹੈ, ਜੇ ਤਾਂ ਕੱਲ ਨੂੰ ਪਾਰਟੀ ਆ ਗਈ ਉਹ ਦੂਜੀ ਵੀ, ਉਹ ਪ੍ਰਾਹੁਣੇ ਨੇ ਹੁਣ ਫੋਨ ਲਾਇਆ ਸੀ, ਉਹ ਕਹਿੰਦਾ ਐਂ ਕਰਕੇ 1500 ਗੱਟਾ ਭਾਲਦੇ ਆ, ਦੇ ਦੇਗਾ ਵੀ ਭੇਜਾਂ?
ਹਾਂ ਹਾਂ
ਮੈਂ ਕਿਹਾ ਭੇਜ ਦੇ, ਕੋਈ ਚੱਕਰ ਨਹੀਂ।
ਹਾਂ,
ਜੇ ਤਾਂ ਕੱਲ ਨੂੰ ਆ ਗਏ ਉਹ, ਫਿਰ ਤਾਂ ਆਹ ਸੈਂਪਲ ਦਿਖਾ ਕੇ ਮੈਂ ਆਹ ਮਾਲ ਉਹਨਾਂ ਨੂੰ ਦੇ ਦੂੰਗਾ ਤੇ ਉਹ ਮਾਲ ਉਹਨਾਂ ਨੂੰ ਦੇ ਦਾਂਗੇ।
ਇਹ ਮਰਜ਼ੀ ਤੇ ਤਾਰੀ ਵਾਲਾ ਮਾਲ ਵੀ ਦੇਖ ਲੈ ਕਿ ਮੈਂ ਵੇਖਿਆ ਨਹੀਂ, ਵੈਸੇ ਕਹਿੰਦੇ ਆ ਵੀ ਉਹ ਮਾਲ ਵਧੀਆ ਸੀ।
ਹਾਂ।
ਮੈਂ ਵੇਖਿਆ ਉਹ ਲਾਇਆ ਵੀ ਨਹੀਂ ਮੈਂ।
LR ਹੀ ਆ, LR ਹੀ ਆ।
ਹੈਂ,
ਇੱਕ ਉੱਥੇ ਯਾਰ 33 ਗੱਟਿਆਂ ਦਾ ਲਾਟ ਵੀ, ਉਹ ਵੀ ਦੇਖ ਜੀ ਤਾਰੀ ਕੋਲੇ
ਕਿੱਥੇ? ਤਾਰੀ ਕੋਲੇ, ਠੀਕ ਆ।
ਦੋ ਲਾਟ ਆ, ਠੀਕ ਆ।
ਹਾਂ। ਹੂੰ,
ਉਹਨੂੰ ਕਹੇ ਦੋ ਸੀਡ ਵਾਲੇ ਦੋਨੇ ਲਾਟ ਦਿਖਾ ਦੇ, ਗੋਲੀ ਵਾਲਾ ਤੂੰ ਕਹਿ ਰਹਿਣ ਦੇ, ਕਿਉਂਕਿ ਗੋਲੀ ਤਾਂ ਆਪਾਂ ਆਪ ਭੇਜਾਂਗੇ ਨਾ।
ਠੀਕ ਆ।
ਗਿੱਲਾ ਹੁਣ ਸੁਕਾ ਕੇ ਮੈਂ ਕਿੱਥੇ ਸੁਕਾਉਂਦਾ ਫਿਰੂੰਗਾ ਉੱਥੇ ਤੁਹਾਡੇ।
ਹੈਲੋ,
ਗਿੱਲਾ ਉਹੀ ਰੇਟ ਕਰ ਲਓ।
ਹਾਂਜੀ ਵੀਰੇ,
ਨਹੀਂ ਨਹੀਂ, ਮੈਂ ਕਿੱਥੇ ਸੁਕਾਉਂਦਾ ਫਿਰੂੰਗਾ ਉੱਥੇ, ਲੇਬਰ ਮੈਂ ਕਿੱਥੋਂ ਲੱਭੂੰਗਾ?
ਲਿਆ ਕਰਾ ਦੇ। ਹੈਲੋ
ਉਹ ਦੇਖੀ ਮਾਤਾ
ਹੈਲੋ, ਹਾਂਜੀ ਵੀਰੇ, ਕੀ ਹਾਲ ਆ ਜੀ?
ਕਰ ਲੈਂਦੇ ਆਪਾਂ, ਤੁਹਾਨੂੰ ਦੱਸ ਦਿੰਦੇ ਆ।
ਵੀਰੇ ਸੰਦੀਪ ਸ਼ਰਮਾ ਜੀ ਨੇ ਕਿਹਾ ਸੀਗਾ ਸੈਂਪਲ ਦਿਖਾਉਣ ਨੂੰ, ਤੁਹਾਨੂੰ ਆਇਆ ਹੋਣਾ ਫੋਨ।
LR ਤਾਂ ਕੱਲ ਤਾਂ ਦੇਖਿਆ ਹੀ ਹੈ ਤੇਰਾ ਜਿਹੜਾ ਦੇਖਿਆ ਉਹ ਲਾਟ,
ਹਾਂ,
ਉਹ ਇੱਕ ਤਾਂ ਡਾਲੇ ਵਾਲੇ 'ਚ ਪਿਆ ਵਾ,
ਮੇਰੀ ਗੱਲ ਸੁਣ, ਇੱਕ ਤਾਂ ਜਿਹੜਾ 300 ਰਹਿੰਦਾ ਉਹ ਦੇਖ ਲੈਨੇ ਆ,
ਉਹ ਉਹਦੇ ਨਾਲ ਦਾ ਹੀ ਆ,
ਦੇਖ ਲਈਏ ਮਾੜਾ ਜਿਹਾ ਕਿਰਾ।
ਉਹ ਦੂਜੇ ਦੇ ਨਾਲ ਦਾ ਹੀ ਵਧੀਆ ਲਾਟ ਆ।
ਹੈਂ,
ਲੋੜ ਨਹੀਂ ਮੇਰੇ, ਮੈਂ ਤੈਨੂੰ ਦੱਸਤਾ ਵਧੀਆ ਲਾਟ ਆ,
ਠੀਕ ਆ।
ਠੀਕ ਆ।
ਵਿਊ ਦੇਖ।
ਅੱਛਾ।
ਦੂਜਾ ਰਹਿ ਗਿਆ 400 ਕੁਛ ਗੱਟੇ ਉੱਥੇ ਪਏ ਡਾਲੇ ਵਾਲੇ 'ਚ, ਉਹ ਦੇਖਣੇ ਤਾਂ ਦੇਖ ਲਾ, ਜੇ ਨਹੀਂ ਦੇਖਣੇ ਤਾਂ ਉਹ ਉਹਦਾ ਦੇਖ ਜਾ ਦੂਜਾ।
ਹਾਂ। ਹੂੰ।
ਹਾਂਜੀ ਮਿੱਤਰੋ, ਆ ਗਏ ਆਪਾਂ ਹੁਣ ਘਰ, ਵਾਪਸੀ ਕਰਤੀ ਤੇ ਗੱਟਾ ਆਪਾਂ ਲੈ ਲਿਆ ਅੱਜ 500 LR ਦਾ। ਬਾਕੀ ਹੋਰ ਵੀ ਕਿਸੇ ਵੀਰ ਕੋਲ ਵਧੀਆ ਵੈਰਾਈਟੀ ਹੈਗੀ ਆ LR ਦਾ ਵਧੀਆ ਸੀਡ, ਉਹ ਸਾਨੂੰ ਦੱਸ ਸਕਦਾ ਵਾ ਤੇ ਉਹਦੇ ਨਾਲ ਆਪਾਂ ਜਿਵੇਂ ਰੇਟ ਬਣੂਗਾ ਉਸ ਹਿਸਾਬ ਨਾਲ ਡੀਲ ਕਰ ਲਾਂਗੇ। ਸੋ ਆ ਗੋਰੇ ਵੀਰ ਦਾ ਬਾਕੀ ਬਹੁਤ ਧੰਨਵਾਦ ਕਰਨਾ ਬਣਦਾ ਕੁਲਵਿੰਦਰ ਦਾ, ਇਹਦੀ ਮਿਹਰਬਾਨੀ ਸਾਰੀ।
ਕੁਲਵੰਤ।